ਤੇ ਹੁਣ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣੇ ਪਿੰਡਾਂ ਦੀ, ਆਪਣੇ ਇਲਾਕੇ ਦੀਆਂ ਜਿਹੜੀਆਂ ਧੀਆਂ ਸਾਡੀਆਂ ਨੇ ਨਾਮ ਬਣਾਇਆ, ਆਪਾਂ ਉਹਨਾਂ ਨੂੰ ਪ੍ਰਮੋਟ ਕਰੀਏ। ਤੁਹਾਡਾ ਇੱਕ ਸ਼ੇਅਰ ਪਤਾ ਹੀ ਨਹੀਂ ਹੈ ਯਾਰ ਕਿੱਥੇ ਤੱਕ ਉਹਨਾਂ ਦੀ ਜਿਹੜੀ ਆ ਗੱਲ ਪਹੁੰਚਾ ਸਕਦਾ। ਉਹਨਾਂ ਦਾ ਮੈਨੂੰ ਲੱਗਦਾ ਸਾਡਿਆਂ ਬਹੁਤਿਆਂ ਨੂੰ ਅਜੇ ਪਤਾ ਹੀ ਨਹੀਂ ਹੋਣਾ ਇਹਦੇ ਬਾਰੇ ਕਿ ਜਿਹੜਾ ਲਾ ਲਓ ਵੀ Khelo India ਗੇਮਾਂ ਨੇ ਪੂਰੇ ਭਾਰਤ ਦੇ ਵਿੱਚੋਂ ਅਗਰ ਸਭ ਤੋਂ ਵੱਧ ਕੋਈ ਮੈਡਲ ਲੈਣ ਵਾਲੀ ਬੱਚੀ ਹੈ ਤਾਂ ਉਹ ਸਾਡੇ ਪਿੰਡਾਂ ਦੀ ਹੈ। ਕਿ ਕਿੰਨੇ ਡਿਵੈਲਪ ਦੇਸ਼ ਹੈ ਜਿਹੜੇ ਕਹਿੰਦੇ ਖੇਡਾਂ 'ਚ ਕਿੰਨੇ ਹੈ, ਜਾਪਾਨ ਹੋ ਗਿਆ, ਹੋਰ ਮਲੇਸ਼ੀਆ, ਸਿੰਗਾਪੁਰ, ਜਿੰਨਾ ਏਸ਼ੀਆ ਦੇ ਵਿੱਚ ਦੇਸ਼ ਆਉਂਦੇ ਆ ਸਾਰੇ ਦੇਸ਼ਾਂ ਦੇ ਜਵਾਕ ਆਏ ਹੋਣੇ ਆ, ਪਰ ਉੱਥੇ ਜਾ ਕੇ ਆਪਣਾ ਬ੍ਰੌਂਜ ਲੈ ਕੇ ਆਉਣਾ ਯਾਰ ਬਹੁਤ ਬੜੀ ਗੱਲ ਹੈ। ਇਹ ਵੀ ਸਾਡੇ ਪਿੰਡਾਂ ਦੀ ਕੁੜੀ ਹੈ ਜਾਪੀ ਖੱਟੜਾ। ਤੇ ਦਲਜੀਤ ਵਰਗੇ ਜਿਹੜੇ ਗਲੋਬਲੀ ਸਟੇਜ ਦੇ ਉੱਤੇ ਆਕਲੈਂਡ ਵਿਖੇ ਉਹਨਾਂ ਨੇ ਉਹਦੀ ਗੱਲ ਕੀਤੀ ਹੈ, ਤਾਂ ਉਹ ਕੁੜੀ ਦੀ ਗੱਲ ਕਰੀਏ ਤਾਂ ਉਹ ਵੀ ਸਾਡੇ ਇਲਾਕੇ ਦੀ ਹੈ, Anandpur Sahib ਦੇ ਲਾਗੇ ਪੈਂਦਾ ਪਿੰਡ ਨੂਰਪੁਰ ਬੇਦੀ। ਨੂਰ ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਤੇ ਕਿਸੇ ਧੀ ਭੈਣ ਦੀ ਗਲਤ ਵੀਡੀਓ ਵਾਇਰਲ ਹੋ ਜੇ ਤਾਂ ਆਪਾਂ ਮਿੰਟ ਲਾਉਂਦੇ ਹਾਂ ਸ਼ੇਅਰ ਕਰਨ ਦੇ ਲਈ, ਪਰ ਆਹ ਵੀਡੀਓ ਪੂਰੀ ਦੇਖਿਓ। ਅੱਜ ਤੁਹਾਨੂੰ ਆਪਣੇ ਇਲਾਕੇ ਦੀ, ਆਪਣੇ ਪਿੰਡਾਂ ਦੀ ਉਹਨਾਂ ਭੈਣਾਂ ਬਾਰੇ ਦੱਸਾਂਗਾ ਜਿਨ੍ਹਾਂ ਨੇ ਲਾ ਲਓ ਵੀ ਸਾਡੇ ਇਲਾਕੇ ਦਾ ਨਾਮ ਉੱਚਾ ਕੀਤਾ ਹੈ। ਮੈਂ ਮੈਂ ਗੱਲ ਕਰ ਰਿਹਾ ਰੋਪੜ ਜ਼ਿਲ੍ਹੇ ਦੀ, ਅਨੰਦਪੁਰ ਸਾਹਿਬ ਇਲਾਕੇ ਦੀ। ਅਨੰਦਪੁਰ ਸਾਹਿਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਕਿੰਨੇ ਇੱਥੋਂ ਦੇ ਜਿਹੜੇ ਆ ਸ਼ਹੀਦ ਹੋਏ ਨੇ ਤੇ ਸ਼ਹੀਦਾਂ ਦੀ ਧਰਤੀ ਹੈ, ਤੇ ਇੱਥੋਂ ਜਿਹੜੀਆਂ ਸਾਡੀਆਂ ਮਾਈ ਭਾਗੋ ਦੀਆਂ ਵਾਰਸਾਂ ਵੀ ਪੈਦਾ ਹੋਈਆਂ ਨੇ। ਸਭ ਤੋਂ ਪਹਿਲੀ ਅਗਰ ਗੱਲ ਕਰੀਏ ਤਾਂ ਕੁਝ ਦਿਨ ਪਹਿਲਾਂ ਪੀਯੂ 'ਚ ਜਿਹੜਾ ਧਰਨਾ ਚੱਲਦਾ ਪਿਆ, ਪੀਯੂ ਧਰਨੇ ਦੇ ਵਿੱਚ ਇੱਕ ਲਾ ਲਓ ਵੀ ਵੀਡੀਓ ਵਾਇਰਲ ਹੋਈ, ਜਿਹੜੀ ਵੀਡੀਓ ਨੇ ਪੂਰੀ ਦੁਨੀਆ ਦੇ ਵਿੱਚ ਤਰਥੱਲੀ ਮਚਾਈ ਹੈ, ਜਿਹਨੂੰ ਕਿ ਲਾ ਲਓ ਵੀ ਬਹੁਤ ਬੜੇ ਲੈਵਲ ਦੇ ਉੱਤੇ ਹਰ ਇੱਕ ਬੰਦੇ ਨੇ ਸ਼ੇਅਰ ਕੀਤਾ ਹੈ, ਹਰ ਇੱਕ ਪੋਲੀਟੀਕਲ ਬੰਦੇ ਨੇ ਸ਼ੇਅਰ ਕੀਤਾ, ਹਰ ਇੱਕ ਆਰਟਿਸਟ ਨੇ ਸ਼ੇਅਰ ਕੀਤਾ। ਦਲਜੀਤ ਵਰਗੇ ਜਿਹੜੇ ਗਲੋਬਲੀ ਸਟੇਜ ਦੇ ਉੱਤੇ ਆਕਲੈਂਡ ਵਿਖੇ ਉਹਨਾਂ ਨੇ ਉਹਦੀ ਗੱਲ ਕੀਤੀ ਹੈ, ਤਾਂ ਉਹ ਕੁੜੀ ਦੀ ਗੱਲ ਕਰੀਏ ਤਾਂ ਉਹ ਵੀ ਸਾਡੇ ਇਲਾਕੇ ਦੀ ਹੈ, Anandpur Sahib ਦੇ ਲਾਗੇ ਪੈਂਦਾ ਪਿੰਡ ਨੂਰਪੁਰ ਬੇਦੀ, ਨੂਰਪੁਰ ਬੇਦੀ ਬਲਾਕ ਆ, ਤੇ ਉੱਥੋਂ ਦੀ ਉਹ ਧੀ ਹੈ। ਨਾਮ ਆ ਉਹਦਾ ਹਰਮਨਪ੍ਰੀਤ ਕੌਰ। ਹਰਮਨਪ੍ਰੀਤ ਕੌਰ ਦੀ ਗੱਲ ਕਰੀਏ ਤਾਂ ਉਹ ਜਿਹੜੀ ਹੈ ਯੂਨੀਵਰਸਿਟੀ ਦੇ ਵਿੱਚ ਸੈਕੰਡ ਈਅਰ ਦੀ ਸਟੂਡੈਂਟ ਹੈ, ਤੇ ਉਹ ਯੂਨੀਵਰਸਿਟੀ ਗਈ, ਜਦੋਂ ਧਰਨਾ ਲੱਗਿਆ ਤੇ ਮੁਲਾਜ਼ਮਾਂ ਨੇ ਅੰਦਰ ਨਹੀਂ ਜਾਣ ਦਿੱਤਾ। ਤੇ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੈ ਕਿ ਉਹਨੇ ਜਿਹੜਾ ਬਾਂਹ ਛਡਾ ਕੇ ਕਹਿ ਕੇ ਵੀ ਬਾਂਹ ਛੱਡ ਦੇ ਨਹੀਂ ਮੇਤੇ ਬੁਰਾ ਕੋਈ ਨਹੀਂ ਹੋਣਾ। ਤਾਂ ਉਹਨੇ ਜਿਹੜਾ ਉੱਥੇ ਸ਼ਬਦ ਬੋਲਿਆ ਨਾ ਮੇਤੇ, ਉਹ ਸਾਡੇ ਵਾਲੀ ਬੋਲੀ ਦਾ ਸ਼ਬਦ ਹੈ, ਠੀਕ ਹੈ ਨਾ, ਠੀਕ ਹੈ ਨਾ, ਮੇਤੇ ਬੁਰਾ ਕੋਈ ਨਾ ਹੋਣਾ, ਫਿਰ ਤੂੰ ਆਪਣਾ ਦੇਖ ਲਈ।
ਬਾਂਹ ਛੱਡ, ਬਾਂਹ ਛੱਡਣੀ ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਈ।
ਉਹ ਮੇਤੇ ਜਿਹੜਾ ਸ਼ਬਦ ਆ ਉਹ ਬਈ ਸਾਡੇ ਵਾਲੇ ਪਾਸੇ ਬੋਲਦੇ, ਜਿੱਦਾਂ ਬਾਕੀ ਪਾਸੇ ਬੋਲਦੇ ਨੇ ਮੇਰੇ ਤੋਂ ਬੁਰਾ ਨਹੀਂ ਹੋਣਾ ਕੋਈ, ਠੀਕ ਹੈ ਨਾ, ਜਾਂ ਮੈਥੋਂ ਹੋਣਾ, ਪਰ ਸਾਡੇ ਵਾਲੇ ਪਾਸੇ ਮੈਤੇ ਮੇਤੇ ਬੋਲਦੇ ਆ। ਤੇ ਹਰਮਨਪ੍ਰੀਤ ਕੌਰ ਸਾਡੇ ਇਲਾਕੇ ਦੀ ਧੀ ਹੈ ਤੇ ਸਾਨੂੰ ਉਹਦੇ ਤੇ ਮਾਣ ਵੀ ਹੈ। ਤੇ ਤੇ ਉਹ ਕੁੜੀ ਨੇ ਜਿਹੜਾ ਲਾ ਲਓ ਮੋਰਚੇ ਦੇ ਵਿੱਚ ਇੱਕ ਜਾਨ ਪਾ ਦਿੱਤੀ ਆ। ਉਹ ਤੋਂ ਬਾਅਦ ਜਿਹੜਾ ਮੋਰਚਾ ਬਹੁਤ ਬੜੇ ਲੈਵਲ ਤੇ ਗਿਆ ਕਿ ਸਾਡੀਆਂ ਕੁੜੀਆਂ ਜਿਹੜੀਆਂ ਨੇ ਉਹ ਕਿੰਨੇ ਜੋਸ਼ ਦੇ ਨਾਲ, ਕਿੰਨੀ ਜਾਨ ਦੇ ਨਾਲ ਜਿਹੜੀਆਂ ਨੇ ਆ ਆਪਣੇ ਜਿਹੜੇ ਹੱਕਾਂ ਨੂੰ ਲੈ ਕੇ ਜਾਣਦੀਆਂ ਨੇ, ਗੱਲ ਕਰਦੀਆਂ ਨੇ। ਤੇ ਮਾਣ ਹੈ ਸਾਨੂੰ ਵੀ ਤੇ ਤੁਹਾਨੂੰ ਸਾਰਿਆਂ ਨੂੰ ਵੀ, ਸਾਡੇ ਇਲਾਕੇ ਵਾਲਿਆਂ ਨੂੰ ਖਾਸ ਕਰਕੇ ਤੇ ਪੂਰੇ Punjab ਨੂੰ ਮਾਣ ਹੋਣਾ ਚਾਹੀਦਾ। ਤੇ ਹਰਮਨਪ੍ਰੀਤ ਕੌਰ ਭੈਣੇ, ਸਾਨੂੰ ਤੇਰੇ ਤੇ ਮਾਣ ਹੈ। ਤੇ ਦੂਜੀ ਅਗਰ ਆਪਾਂ ਗੱਲ ਕਰੀਏ ਤਾਂ ਸਾਡੇ ਨੂਰਪੁਰ ਬੇਦੀ ਬਲਾਕ ਦੇ ਵਿੱਚ, ਅਨੰਦਪੁਰ ਸਾਹਿਬ ਇਲਾਕੇ ਦੇ ਵਿੱਚ ਪੈਂਦਾ ਪਿੰਡ ਸਮੁੰਦੜੀਆਂ। ਪਿੰਡ ਸਮੁੰਦੜੀਆਂ ਦੇ ਵਿੱਚ ਇੱਕ ਕੋਚ ਸਾਹਿਬ ਨੇ ਬਲਵਿੰਦਰ ਸਿੰਘ ਸਮੁੰਦੜੀਆਂ, ਜਿਨ੍ਹਾਂ ਨੇ ਲਾ ਲਓ ਵੀ ਆਪਣੀ ਮਿਹਨਤ ਦੇ ਉੱਤੇ ਬਹੁਤ ਸਾਰੇ ਬੱਚੇ ਤਿਆਰ ਕੀਤੇ ਆ ਗੇਮਾਂ ਦੇ ਵਿੱਚ, ਤੇ ਉਹਨਾਂ ਦੀ ਧੀ ਹੈ ਜੈਸਮੀਨ ਕੌਰ। ਤੇ ਜੈਸਮੀਨ ਕੌਰ ਦੀ ਅਗਰ ਗੱਲ ਕਰੀਏ ਤਾਂ ਉਹ ਬੱਚੀ ਇੱਕ ਇਹੋ ਜਿਹੀ ਬੱਚੀ ਹੈ ਕਿ ਭਾਰਤ ਵੱਲੋਂ ਕਰਵਾਈਆਂ ਜਾਂਦੀਆਂ ਖੇਡਾਂ Khelo India ਜਿਹੜੀਆਂ ਨੇ, ਉਹਦੇ ਵਿੱਚ ਸਭ ਤੋਂ ਵੱਧ ਗੋਲਡ ਮੈਡਲ ਲੈਣ ਵਾਲੀ ਬੱਚੀ ਹੈ। ਉਹ ਸਾਡੇ ਇਲਾਕੇ ਦੀ ਹੈ, ਸਮੁੰਦੜੀਆਂ ਪਿੰਡ ਤੋਂ ਹੈ, ਨੂਰਪੁਰ ਬੇਦੀ ਬਲਾਕ ਹੈ, Anandpur Sahib ਇਲਾਕਾ, ਰੋਪੜ ਜ਼ਿਲ੍ਹਾ। ਤੇ ਮੈਨੂੰ ਲੱਗਦਾ ਸਾਡਿਆਂ ਬਹੁਤਿਆਂ ਨੂੰ ਅਜੇ ਪਤਾ ਹੀ ਨਹੀਂ ਹੋਣਾ ਇਹਦੇ ਬਾਰੇ ਕਿ ਜਿਹੜਾ ਲਾ ਲਓ ਵੀ Khelo India ਗੇਮਾਂ ਨੇ ਪੂਰੇ ਭਾਰਤ ਦੇ ਵਿੱਚੋਂ ਅਗਰ ਸਭ ਤੋਂ ਵੱਧ ਕੋਈ ਮੈਡਲ ਲੈਣ ਵਾਲੀ ਬੱਚੀ ਹੈ ਤਾਂ ਉਹ ਸਾਡੇ ਪਿੰਡਾਂ ਦੀ ਹੈ, ਜਿਹਨੇ ਕਿ ਲਾ ਲਓ ਵੀ ਅੱਜ ਤੱਕ ਪੰਦਰਾਂ ਦੇ ਕਰੀਬ ਤਾਂ ਗੋਲਡ ਮੈਡਲ ਜਿੱਤੇ ਨੇ। ਸ਼ਾਟ ਪੁੱਟ ਸੁੱਟਦੀ ਆ ਉਹ, ਉਹ ਜਿਹਨੂੰ ਪੰਜਾਬੀ ਗੋਲਾ ਸੁੱਟਣਾ ਕਹਿ ਦਿੰਦੇ ਨੇ। ਤੇ ਸੀਨੀਅਰ ਗੇਮਾਂ ਦੇ ਵਿੱਚ ਵੀ ਉਹ ਕੁੜੀ ਬਹੁਤ ਲਾ ਲਓ ਅੱਗੇ ਤੱਕ ਜਾ ਰਹੀ ਹੈ। ਬਹੁਤ ਸਾਰੇ ਇੰਟਰਨੈਸ਼ਨਲ ਟੂਰਸ ਦੇ ਉੱਤੇ ਜਾਣਾ ਸੀ ਉਹਨੂੰ, ਪਿੱਛੇ ਜੇ ਉਹ ਸੱਟ ਲੱਗ ਗਈ, ਪਰ ਉਹ ਅਜੇ ਵੀ ਤਿਆਰੀ ਕਰਦੀ ਪਈ ਹੈ, ਰਿਕਵਰੀ ਕਰਦੀ ਪਈ ਆ, ਉਹ ਹੁਣ ਵੱਡਿਆਂ ਲੈਵਲ ਤੇ ਜਾਊਗੀ। ਤਾਂ ਉਹ ਵੀ ਸਾਡੇ ਪਿੰਡਾਂ ਦੀ ਕੁੜੀ ਹੈ ਬਈ। ਤਾਂ ਸਾਡੇ ਪਤਾ ਹੁੰਦਾ ਕੀ ਹੈ ਕਿ ਸਾਡੇ ਲਾਗੇ ਜੋ ਚੀਜ਼ਾਂ ਹੁੰਦੀਆਂ, ਸਾਨੂੰ ਆਪਣੇ ਪਿੰਡਾਂ ਦਾ, ਸਾਨੂੰ ਆਪਣੇ ਇਲਾਕੇ ਦਾ ਪਤਾ ਨਹੀਂ ਹੁੰਦਾ, ਤੇ ਅਸੀਂ ਕਿਆ ਕਰਦੇ ਹਾਂ, ਸਾਨੂੰ ਲੱਗਦਾ ਸਾਡੇ ਪਿੰਡਾਂ 'ਚ ਕੋਈ ਹੈ ਨਹੀਂ। ਤੇ ਪਰ ਅਗਰ ਅਸੀਂ ਸ਼ੇਅਰ ਕਰਾਂਗੇ, ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਾਂਗੇ, ਇਹਨਾਂ ਚੀਜ਼ਾਂ ਦੇ ਉੱਪਰ ਕੰਮ ਕਰਾਂਗੇ, ਤਾਂ ਲਾ ਲਓ ਯਾਰ ਸਾਡਾ ਇੱਕ ਸ਼ੇਅਰ ਜੇ ਸਾਡਾ ਲਾ ਲਓ ਵੀ ਕੋਈ ਇੱਕ ਬੱਚੀ ਵੀ ਉਹਨੂੰ ਦੇਖ ਕੇ ਇੰਸਪਾਇਰ ਹੁੰਦੀ ਹੈ ਕਿ ਨਹੀਂ ਯਾਰ ਸਾਡੇ ਇਲਾਕੇ ਦੇ, ਸਾਡੇ ਪਿੰਡਾਂ ਦੀਆਂ ਕੁੜੀਆਂ ਹੈਗੀਆਂ ਨੇ, ਠੀਕ ਹੈ ਨਾ। ਤਾਂ ਜੈਸਮੀਨ ਕੌਰ ਦੇ ਉੱਤੇ ਵੀ ਸਾਨੂੰ ਮਾਣ ਹੈ ਕਿ ਜਿਹੜੀ ਕੁੜੀ ਪੂਰੇ ਭਾਰਤ ਦੇ ਵਿੱਚੋਂ ਇਕਲੌਤੀ ਇਹੋ ਜਿਹੀ ਕੁੜੀ ਹੈ ਵੀ ਜਿਹਦੇ ਨਾਮ ਜਿਹੜਾ ਸਭ ਤੋਂ ਵੱਧ ਮੈਡਲ ਨੇ। ਇਹ ਤੋਂ ਬਾਅਦ ਅਗਰ ਗੱਲ ਕਰੀਏ ਤਾਂ ਤੀਜੇ ਨੰਬਰ ਦੇ ਉੱਤੇ ਆਉਂਦੀ ਹੈ ਗੁਰਲੀਨ ਕੌਰ। ਗੁਰਲੀਨ ਕੌਰ ਜਿਹੜੀ ਹੈ ਉਹ ਜੈਸਮੀਨ ਕੌਰ ਦੀ ਹੀ ਭੈਣ ਹੈ। ਬਲਵਿੰਦਰ ਸਿੰਘ ਸਮੁੰਦੜੀਆਂ ਜਿਹੜੇ ਨੇ ਕੋਚ ਸਾਹਿਬ ਨੇ, ਉਹਨਾਂ ਦੀ ਹੀ ਧੀ ਹੈ ਇਹ। ਜੈਸਮੀਨ ਕੌਰ ਵੱਡੀ ਧੀ ਹੈ ਤੇ ਜਿਹੜੀ ਗੁਰਲੀਨ ਕੌਰ ਹੈ ਉਹ ਦੂਜੀ ਧੀ ਹੈ। ਗੁਰਲੀਨ ਦੀ ਗੱਲ ਕਰੀਏ ਤਾਂ ਗੁਰਲੀਨ ਇੱਕ ਇਹੋ ਜਿਹੀ ਬੱਚੀ ਹੈ ਜਿਹਨੇ ਸ਼ਾਰਟਪੁੱਟ ਦੇ ਵਿੱਚ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਸੋਲਾਂ ਪੁਆਇੰਟ ਪੰਝੱਤਰ ਦੇ ਕਰੀਬ ਸ਼ਾਰਟਪੁੱਟ ਜਿਹੜਾ ਗੋਲਾ ਸੁੱਟ ਕੇ ਜਿਹੜਾ ਨੈਸ਼ਨਲ ਰਿਕਾਰਡ ਬਣਾਇਆ ਸੀ ਤੇ ਗੋਲਡ ਮੈਡਲ ਲੈ ਕੇ ਆਈ ਸੀ ਕੁੜੀ ਉਹ। ਉਹ ਵੀ ਸੋਚ ਕੇ ਦੇਖੋ ਪਿੰਡ ਸਮੁੰਦੜੀਆਂ ਤੋਂ ਹੈ, ਪਿੰਡ ਸਮੁੰਦੜੀਆਂ, ਬਲਾਕ ਨੂਰਪੁਰ ਬੇਦੀ, ਇਲਾਕਾ Anandpur Sahib ਤੇ ਜ਼ਿਲ੍ਹਾ ਰੋਪੜ। ਤੇ ਅਸੀਂ ਫੇਰ ਕਹਿ ਦਿੰਦੇ ਹਾਂ ਸਾਡੇ ਕੋਲ ਯਾਰ ਕੋਈ ਹੈ ਹੀ ਨਹੀਂ, ਸਾਡੇ ਇਲਾਕੇ 'ਚੋਂ ਕੁਛ ਨਹੀਂ ਹੈਗਾ, ਪਰ ਗੱਲ ਕੀ ਕਿਆ ਹੁੰਦੀ ਹੈ ਕਿ ਅਸੀਂ ਦੇਖਦੇ ਨਹੀਂ ਹੈ। ਤੇ ਹੁਣ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣੇ ਪਿੰਡਾਂ ਦੀਆਂ, ਆਪਣੇ ਇਲਾਕੇ ਦੀਆਂ ਜਿਹੜੀਆਂ ਧੀਆਂ ਸਾਡੀਆਂ ਨੇ ਨਾਮ ਬਣਾਇਆ, ਆਪਾਂ ਉਹਨਾਂ ਨੂੰ ਪ੍ਰਮੋਟ ਕਰੀਏ। ਤੁਹਾਡਾ ਇੱਕ ਸ਼ੇਅਰ ਪਤਾ ਹੀ ਨਹੀਂ ਹੈ ਯਾਰ ਕਿੱਥੇ ਤੱਕ ਉਹਨਾਂ ਦੀ ਜਿਹੜੀ ਆ ਗੱਲ ਪਹੁੰਚਾ ਸਕਦਾ, ਉਹਨਾਂ ਦਾ ਨਾਮ ਪਹੁੰਚਾ ਸਕਦਾ, ਤੇ ਪਤਾ ਨਹੀਂ ਆ ਉਹਨਾਂ ਕੁੜੀਆਂ ਨੂੰ ਕਿੰਨਾ ਮਾਣ ਹੋਣਾ ਕਿ ਯਾਰ ਨਹੀਂ, ਮੇਰੇ ਪਿੰਡਾਂ ਵਾਲੇ, ਮੇਰੇ ਇਲਾਕੇ ਵਾਲੇ, ਮੇਰੇ ਜ਼ਿਲ੍ਹੇ ਵਾਲੇ ਜਿਹੜੇ ਆ ਉਹ ਸਾਨੂੰ ਸਪੋਰਟ ਕਰਦੇ ਆ। ਤੇ ਤੀਜੇ ਨੰਬਰ ਦੀ ਗੱਲ ਕਰੀਏ ਤਾਂ ਉਹ ਹੈਗੀ ਹੈ ਜਾਪੀ ਖੱਟੜਾ। ਜਾਪੀ ਖੱਟੜਾ ਕੁੜੀ ਜਿਹੜੀ ਆ ਹਾਲ ਹੀ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਹੀ ਬਹਿਰੀਨ ਦੇ ਵਿੱਚ ਹੋਈਆਂ ਏਸ਼ੀਅਨ ਗੇਮਾਂ ਦੇ ਵਿੱਚ ਉਹ ਬ੍ਰੌਂਜ ਮੈਡਲ ਲੈ ਕੇ ਆਈ ਹੈ। ਤਾਂ ਸੋਚ ਕੇ ਦੇਖਣਾ, ਉਹ ਕੁੜੀ ਦਾ ਪਿੰਡ ਹੈਗਾ ਥਾਣਾ, ਥਾਣਾ ਪਿੰਡ ਆ ਨੂਰਪੁਰ ਬੇਦੀ, ਬਲਾਕ ਲੱਗ ਜਾਂਦਾ, ਇਲਾਕਾ Anandpur Sahib, ਜ਼ਿਲ੍ਹਾ ਰੋਪੜ ਉਹਦਾ ਵੀ। ਤਾਂ ਸੋਚ ਕੇ ਦੇਖੋ, ਇਹ ਤਿੰਨੇ ਕੁੜੀਆਂ ਸਾਡੇ ਪਿੰਡਾਂ ਦੀਆਂ ਨੇ। ਤੇ ਇਹ ਜਿਹੜੀ ਜਾਪੀ ਖੱਟੜਾ ਹੈ, ਇਹ ਵੀ ਜਿਹੜੀ ਟ੍ਰੇਨਿੰਗ ਲੈਂਦੀ ਹੈ, ਕੋਚਿੰਗ ਲੈਂਦੀ ਹੈ, ਉਹ ਵੀ ਬਲਵਿੰਦਰ ਸਿੰਘ ਸਮੁੰਦਰੀਆਂ ਜਿਹੜੇ ਨੇ ਇਹਨਾਂ ਦੇ ਕੋਚ ਸਾਹਿਬ ਨੇ, ਉਹੀ ਇਹਨਾਂ ਨੂੰ ਟ੍ਰੇਨਡ ਕਰਦੇ ਨੇ। ਤੇ ਉੱਥੋਂ ਟ੍ਰੇਨਿੰਗ ਲੈ ਕੇ ਬੱਚੀ ਨੇ ਜਿਹੜਾ ਹੈ ਨੈਸ਼ਨਲ ਲੈਵਲ ਦੇ ਉੱਤੇ ਬਹੁਤ ਵਧੀਆ ਪਰਫਾਰਮ ਕੀਤਾ, ਪਰ ਇੰਟਰਨੈਸ਼ਨਲ ਲੈਵਲ ਤੇ ਸੋਚ ਕੇ ਦੇਖੋ, ਏਸ਼ੀਅਨ ਗੇਮਾਂ ਦੇ ਵਿੱਚ ਜਿੱਥੇ ਕਿ ਪਤਾ ਹੀ ਨਹੀਂ ਕਿੰਨੇ ਦੇਸ਼ ਆਏ ਹੋਣੇ ਆ, ਕਿੰਨਿਆਂ ਦੇਸ਼ਾਂ ਦੇ ਵਿੱਚੋਂ ਪੂਰੇ ਚੁਣ ਚੁਣ ਕੇ ਪੂਰੇ ਦੇਸ਼ ਦੇ ਵਿੱਚੋਂ ਚੋਟੀ ਦੇ ਖਿਡਾਰੀ ਆਏ ਹੋਣੇ ਆ। ਉੱਥੇ ਦੀ ਅਗਰ ਗੱਲ ਕਰੀਏ ਤਾਂ ਤਗਮਾ ਸ਼੍ਰੇਣੀ ਦੇ ਵਿੱਚ ਜਿਹੜਾ ਭਾਰਤ ਛੇਵੇਂ ਨੰਬਰ ਤੇ ਆਇਆ ਤੇ ਚਾਈਨਾ ਪਹਿਲੇ ਨੰਬਰ ਤੇ। ਤੇ ਛੇ ਮੈਡਲਾਂ ਦੇ ਵਿੱਚੋਂ ਜਿਹੜਾ ਇੱਕ ਮੈਡਲ ਆ ਉਹ ਸਾਡੇ Punjab ਦੀ ਧੀ ਦਾ, ਤੇ Punjab ਦੇ ਵਿੱਚ ਇੱਕੋ ਇੱਕ ਮੈਡਲ ਆਇਆ ਤੇ ਉਹ ਸਾਡੀ ਜਿਹੜੀ ਹੈ ਜਾਪੀ ਖੱਟੜਾ ਲੈ ਕੇ ਆਈ ਹੈ, ਉਹ ਵੀ ਸਾਡੇ ਇਲਾਕੇ ਸਾਡੇ ਪਿੰਡਾਂ ਦੀ ਹੈ। ਤਾਂ ਸੋਚ ਕੇ ਦੇਖੋ ਵੀ ਕਿੱਡੀ ਬੜੀ ਗੱਲ ਹੈ ਯਾਰ, ਸਾਡੀਆਂ ਕੁੜੀਆਂ ਜਿਹੜੀਆਂ ਨਾ ਏਸ਼ੀਅਨ ਲੈਵਲ ਦੇ ਉੱਤੇ, ਏਸ਼ੀਆ ਲੈਵਲ ਤੇ ਯਾਰ ਕਿੰਨੇ ਦੇਸ਼, ਚਾਈਨਾ ਵਰਗੇ ਕਿੰਨੇ ਡਿਵੈਲਪ ਦੇਸ਼ ਆ ਜਿਹੜੇ ਕਹਿੰਦੇ ਖੇਡਾਂ 'ਚ ਕਿੰਨੇ ਆ, ਜਾਪਾਨ ਹੋ ਗਿਆ, ਹੋਰ ਮਲੇਸ਼ੀਆ, ਸਿੰਗਾਪੁਰ, ਜਿੰਨਾ ਏਸ਼ੀਆ ਦੇ ਵਿੱਚ ਦੇਸ਼ ਆਉਂਦੇ ਆ, ਸਾਰੇ ਦੇਸ਼ਾਂ ਦੇ ਜਵਾਕ ਆਏ ਹੋਣੇ ਆ, ਪਰ ਉੱਥੇ ਜਾ ਕੇ ਆਪਣਾ ਬ੍ਰੌਂਜ ਲੈ ਕੇ ਆਉਣਾ ਯਾਰ ਬਹੁਤ ਬੜੀ ਗੱਲ ਹੈ। ਇਹ ਵੀ ਸਾਡੇ ਪਿੰਡਾਂ ਦੀ ਕੁੜੀ ਹੈ ਜਾਪੀ ਖੱਟੜਾ। ਤੇ ਜੈਸਮੀਨ ਕੌਰ, ਗੁਰਲੀਨ ਕੌਰ, ਜਾਪੀ ਖੱਟੜਾ, ਜਿਹੜੀਆਂ ਤਿੰਨੋਂ ਕੁੜੀਆਂ ਸਾਡੇ ਪਿੰਡਾਂ ਦੀਆਂ ਨੇ, Anandpur Sahib ਇਲਾਕੇ ਦੇ ਨੇ। ਹਰਮਨਪ੍ਰੀਤ ਕੌਰ ਉੱਤੇ ਵੀ ਸਾਨੂੰ ਮਾਣ ਹੈ ਤੇ ਬਲਵਿੰਦਰ ਸਿੰਘ ਸਮੁੰਦਰੀਆਂ ਉੱਤੇ ਵੀ ਸਾਨੂੰ ਮਾਣ ਹੈ, ਸਾਡੇ ਇਲਾਕੇ ਤੇ ਵੀ ਮਾਣ ਹੈ। ਤੇ ਸਾਨੂੰ ਆ ਮੇਰਾ ਜੋ ਦਿਲ ਕਰਦਾ ਕਿ ਯਾਰ ਸਾਨੂੰ ਇਹ ਨਾ ਪਹਿਲ ਕਰਨੀ ਚਾਹੀਦੀ ਹੈ। ਹੁਣ ਜੇ ਮੈਂ ਪਹਿਲ ਕੀਤੀ ਹੈ ਨਾ ਆਪਣੇ ਬੱਚਿਆਂ ਨੂੰ, ਮੇਰਾ ਦਿਲ ਸੀਗਾ ਵੀ ਇਹਨਾਂ ਬਾਰੇ ਲੋਕਾਂ ਨੂੰ ਪਤਾ ਲੱਗੇ, ਤਾਂ ਤੁਹਾਡਾ ਵੀ ਫਰਜ਼ ਬਣਦਾ ਸਾਡੇ ਪਿੰਡਾਂ ਵਾਲਿਆਂ ਦਾ ਵੀ ਇਹ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਹਰ ਬੱਚੇ ਤੱਕ ਪਹੁੰਚਣੀ ਚਾਹੀਦੀ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਆਹ ਸਾਡੇ ਇਲਾਕੇ ਦੀਆਂ ਧੀਆਂ ਨੇ ਯਾਰ, ਇਹ Anandpur Sahib ਦੀਆਂ ਵਾਰਸਾਂ ਨੇ। ਐਵੇਂ ਨਹੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਥੇ ਜਿਹੜਾ ਖੰਡੇ ਬਾਟੇ ਦੀ ਪੋਹਲ ਤਿਆਰ ਕੀਤੀ ਹੈ, ਇੱਥੋਂ ਯੋਧੇ ਜੰਮੇ ਆ ਤੇ ਇੱਥੋਂ ਸਾਡੀਆਂ ਜਿਹੜੀਆਂ ਮਾਈ ਭਾਗ ਕੌਰ ਦੀਆਂ ਵਾਰਸਾਂ ਨੇ ਇਹ। ਤੇ ਪਤਾ ਨਹੀਂ ਅੱਜ ਇਹਨਾਂ ਨੇ ਜ਼ਿੰਦਗੀ ਦੇ ਵਿੱਚ ਕਿੱਡੇ ਵੱਡੇ ਵੱਡੇ ਮੁਕਾਮ ਹਾਸਲ ਕਰਨੇ ਆ। ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਇਹਨਾਂ ਚਾਰਾਂ ਧੀਆਂ ਨੂੰ ਆਪਾਂ ਹੌਸਲਾ ਦਈਏ ਤੇ ਇਹਨਾਂ ਨੂੰ ਵਧਾਈਆਂ ਵੀ ਦਈਏ ਇਹਦੀਆਂ ਜਿਹੜੀਆਂ ਉਪਲਬਧੀਆਂ ਕਰਕੇ, ਤੇ ਕੋਸ਼ਿਸ਼ ਕਰੀਏ ਕਿ ਆਪਾਂ ਜਿਹੜੇ ਆ ਹੋਰ ਵੀ ਇਹੋ ਜਿਹੇ ਅਗਰ ਤੁਹਾਨੂੰ ਲੱਗਦਾ ਕੋਈ ਸਾਡੀਆਂ ਧੀਆਂ, ਸਾਡੇ ਬੱਚੇ ਜਿਹੜੇ ਲੱਗਦੇ ਅਣਗੌਲੇ ਗਏ ਨੇ, ਜਿਨ੍ਹਾਂ ਦੀ ਬਹੁਤ ਵੱਡੀ ਉਪਲਬਧੀ ਆ, ਅਸਲ ਦੇ ਵਿੱਚ ਆ ਰੀਲਾਂ ਵਾਲੀਆਂ ਉਪਲਬਧੀਆਂ ਨਹੀਂ ਹੈਗੀਆਂ ਬਈ ਵੀ ਤੁਸੀਂ ਰੀਲਾਂ ਤੇ ਲੱਕ ਹਿਲਾ ਲਿਆ, ਇਹ ਉਪਲਬਧੀਆਂ ਨਹੀਂ ਹੈਗੀਆਂ। ਜੁਰਤ ਤੁਹਾਡੀ ਅਣਖ, ਤੁਹਾਡਾ ਜਜ਼ਬਾ, ਤੁਹਾਡਾ ਜਨੂੰਨ, ਜੇ ਜ਼ਿੰਦਗੀ ਤੁਸੀਂ ਕੁਛ ਕਰਕੇ ਆਉਂਦੇ ਆ ਤਾਂ ਉਹ ਤੁਹਾਡੀ ਉਪਲਬਧੀ ਹੈ। ਜੇ ਤੁਹਾਨੂੰ ਹੋਰ ਵੀ ਲੱਗਦਾ ਕੋਈ ਇਹੋ ਜਿਹੇ ਬੱਚੇ ਹੈਗੇ ਆ, ਕੋਈ ਇਹੋ ਜਿਹੇ ਪਰਸਨੈਲਿਟੀਜ਼ ਹੈਗੀਆਂ, ਤਾਂ ਤੁਸੀਂ ਮੈਨੂੰ ਜ਼ਰੂਰ ਮੈਸੇਜ ਕਰਕੇ ਦੱਸਿਓ, ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਬਾਰੇ ਵੀ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਆਹ ਵੀਡੀਓ ਨੂੰ ਸਾਰੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਬਈ। ਧੰਨਵਾਦ।